ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਹੋ ਸਕਿਆ ਜਿੰਨਾ ਕੁ ਬਲੌਗ ਮੈਥੋਂ ਬਣਿਆ ਬਣਾਉਂਗੀ ਮੈਂ। ਤੇ ਕੱਲ੍ਹ ਤਾਂ ਜੀ ਠੀਕ ਸੀ, ਅੱਜ ਫੇਰ ਉਵੇਂ ਲੱਤਾਂ ਬਾਹਾਂ ਜੀਆਂ ਬਿਲਕੁਲ ਨਹੀਂ ਕੰਮ ਕਰਦੀਆਂ ਤੇ ਪੇਟ ਵੀ ਦਰਦ ਕਰੀ ਜਾਂਦਾ, ਪਤਾ ਨਹੀਂ। ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਸ਼ਾਮ ਨੂੰ ਦੁਬਾਰੇ ਦਿਖਾ ਆਵਾਂਗੇ ਡਾਕਟਰ ਨੂੰ, ਤੇ ਮੈਂ ਕਿਹਾ ਚੱਲ ਦੇਖਦੇ ਹਾਂ। ਹੁਣ ਕੇਰਾ ਮੈਂ ਦੋ ਵੱਜ ਕੇ ਸਕੀਮ ਸਕੀਮ ਜੀ ਕਰਦੀ ਸੀਗੀ। ਮੈਂ ਕਿਹਾ ਮੈਂ ਸਵੇਰੇ ਅੱਜ ਕੁਛ ਨਹੀਂ ਖਾਧਾ, ਬਸ ਸਵੇਰੇ ਮੈਂ ਖੀਰਾ ਖਾ ਲਿਆ ਸੀ ਅਤੇ ਇੱਕ ਉਹ ਖਾ ਲਿਆ ਸੀ ਚੀਰ ਕੇ ਚੁਕੰਦਰ, ਕਿਉਂਕਿ ਦਵਾਈ ਲੈਣੀ ਸੀਗੀ, ਭੁੱਖ ਜਮਾਂ ਨਹੀਂ ਸੀਗੀ। ਅਤੇ ਹੁਣ ਮੈਂ ਸਲਾਹ ਜਿਹੀ ਕਰਦੀ ਹਾਂ, ਮੈਂ ਪਹੁੰਚ ਜਿਹੀ ਪੈਂਦੀ ਨਹੀਂ, ਮੈਂ ਕਿਹਾ ਖਿਚੜੀ ਬਣਾਵਾਂ ਉੱਠ ਕੇ, ਅਤੇ ਸਲਾਹ ਜਿਹੀ ਕਰਦੀ ਹਾਂ ਕੇਰਾਂ ਕੰਡੇ ਜਿਹੇ ਸਰੀਰ ਹੋ ਗਿਆ, ਫਿਰ ਖਿਚੜੀ ਬਣਾਉਣੀ ਆ। ਅਤੇ ਟਾਈਮ ਦੋ ਦਾ ਹੋ ਗਿਆ ਜੀ। ਮੰਮੀ ਨੇ ਧਰ ਲਈ ਚਾਹ, ਚਾਹ ਕਰ ਰਹੇ ਮੰਮੀ। ਅਤੇ ਅੱਜ ਆਇਆ ਸੀ ਜੀ ਪਾਪਾ ਪਤਾ ਲੈਣ ਮੇਰਾ। ਪਾਪਾ ਦਸ ਕੁ ਦਸ ਸਾਢੇ ਦਸ ਆ ਗਿਆ ਸੀਗਾ ਅਤੇ ਪਹਿਲਾਂ ਭੈਣ ਕੇ ਘਰੇ ਦੋ ਘੰਟੇ ਲਾਇਆ ਅਤੇ ਹੁਣ ਕਾਫੀ ਟਾਈਮ ਮੇਰੇ ਕੋਲ ਆਏ ਨੂੰ ਹੋ ਗਿਆ, ਬਾਰਾਂ ਕੁ ਵਜੇ ਆ ਗਿਆ ਸੀ ਮੇਰੇ ਕੋਲ, ਸਾਢੇ ਕੁ ਬਾਰਾਂ ਵਜੇ। ਅਤੇ ਲਓ ਜੀ ਆ ਪਾਪਾ ਪਿਆ। ਪਾਪਾ ਜਦੋਂ ਆਇਆ ਲਾਈਟ ਹੀ ਭੱਜ ਜਾਂਦੀ ਅੱਜ, ਲਾਈਟ ਹੀ ਭੱਜ ਜਾਂਦੀ ਮੈਂ ਕਿਹਾ ਅੱਜ ਖੜਦੀ ਨਹੀਂ, ਪੰਜ ਵਾਰੀ ਲਾਈਟ ਭੱਜ ਗਈ ਜੀ ਅੱਜ, ਪੁੱਛੋ ਹੀ ਨਾ।
ਹੈਂ? ਹੋਰ ਆ ਗ੍ਰਿਡ ਜਿਹੇ ਨੀ ਤਪਣ ਲੱਗ ਜਾਂਦੇ, ਕੂਲਰ ਲੱਗ ਗਏ ਹੁੰਦੇ ਬਾਹਲੇ ਵੱਡੇ ਵੱਡੇ, ਆਪਣੇ ਵੀ ਚੱਲੀ ਜਾਂਦੇ, ਆ ਗਈ ਭੱਜ ਗਈ, ਆ ਗਈ ਭੱਜ ਗਈ।
ਹੂੰ ਆਈਂ ਕਰਦੇ ਆ ਹੁਣ ਤਾਂ, ਪਤਾ ਨਹੀਂ ਕਾਹਤੋਂ ਖੜਦੀ ਨਹੀਂ ਹੁਣ ਤਾਂ, ਕਈ ਦਿਨ ਹੀ ਹੋ ਗਏ। ਜਸ਼ਨ ਦੇ ਡੈਡੀ ਨੇ ਕੂਲਰ 'ਚ ਪਾਣੀ ਪਾਇਆ ਸੀਗਾ, ਕਹਿੰਦੇ ਕੂਲਰ ਲਾਵਾਂਗੇ, ਲਾਈਟ ਨਹੀਂ ਖੜਦੀ।
ਹੂੰ।
ਉੱਠਦੀ ਆ ਜੀ ਕਰਦਾ। ਖਿਚੜੀ ਖਾਣੀ ਆ ਬਣਾ ਕੇ ਆਏ ਨਾ, ਅੰਦਰ ਕੁਛ ਸਿੱਟੂਗੀ ਤਾਂ ਫੇਰ ਹੀ ਉਹ ਹੋਊਗਾ। ਮਾੜੇ ਮੋਟੇ ਤੁਰਨ ਦੀ ਪਹੁੰਚ ਪਊਗੀ। ਅੱਜ ਤਾਂ ਪਤਾ ਨਹੀਂ ਕੀ ਗੱਲ, ਅੱਜ ਤਾਂ ਤੁਰਨ ਦੀ ਪਹੁੰਚ ਵੀ ਹੈ ਨਹੀਂ। ਕੱਲ੍ਹ ਠੀਕ ਸੀ ਮੈਂ, ਕੱਲ੍ਹ ਠੀਕ ਹੋ ਗਈ ਸੀ, ਅੱਜ ਪਤਾ ਨਹੀਂ ਕੀ ਹੋ ਗਿਆ ਦੁਬਾਰਾ। ਪਾਪਾ ਲਿਆਇਆ ਜੀ ਕੇਲੇ। ਪਾਪਾ ਜਾਊਗਾ ਸਾਢੇ ਤਿੰਨ ਵਾਲੀ ਬੱਸ 'ਤੇ। ਹੈ ਪਾਪਾ?
ਹੂੰ। ਸਾਡੇ ਤਾਂ ਨਾਲੇ ਤੇ ਭਗ ਜਾਂਗੇ, ਠੰਡ ਜਿਹੀ ਹੋ ਜੂਗੀ।
ਹੂੰ ਸਹੀ ਹੈ।
ਹੂੰ।
ਲਓ ਜੀ ਮੈਂ ਖਿਚੜੀ ਬਣਾਉਣੀ ਆ, ਖਿਚੜੀ ਖਾਣੀ ਆ। ਚੱਲ ਪਿਆ। ਲਾਈਟ ਭੱਜ ਗਈ। ਜਸ਼ਨ ਦੇ ਡੈਡੀ ਨੇ ਕੂਲਰ 'ਚ ਪਾਣੀ ਪੂਣੀ ਪਾਇਆ, ਪਹਿਲਾਂ ਸਾਫ਼ ਕਰਿਆ ਮਾੜਾ ਮੋਟਾ ਵੀ ਵੀ ਉਹ ਕਈ ਵਾਰੀ ਬਿੱਠਾਂ ਬੁੱਠਾਂ ਹੁੰਦੀਆਂ, ਚੂਹੇ ਚਾਹੇ ਵੜ ਜਾਂਦੇ ਤੇ ਪਰ ਨਿਕਲੀਆਂ ਬਿੱਠਾਂ।
ਹੂੰ।
ਇੰਨਾ ਲੋ ਚੱਲੀ ਜਾਂਦੀ ਹੈ ਜੀ ਅੱਜ ਤਾਂ, ਬੁਰਾ ਹਾਲ ਕਰ ਰੱਖਿਆ ਲੋ ਨੇ। ਮੰਮੀ ਚਾਹ ਬਣਾਈ ਜਾਂਦੇ ਆ।
ਲਓ ਜੀ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਾਹ ਬਣਾਉਣਾ ਦੋ ਵਾਲੀ, ਦੋ ਦੇ ਵੀ ਢਾਈ ਵੱਜ ਗਏ ਹੋਣਗੇ।
ਢਾਈ ਵੱਜ ਗਏ।
ਗਰਮੀ ਵਾਲੀ, ਜੀ ਨਹੀਂ ਕਰਦਾ।
ਹੋਰ ਆਹ ਰਾਦਾ ਨਿੰਬੂ ਪਾਣੀ ਹੋ ਗਿਆ ਨਾ, ਚਾਹ ਨੂੰ ਤਾਂ ਜਮਾਂ ਜੀ ਨਹੀਂ ਕਰਦਾ। ਮੈਂ ਤਾਂ ਉਦੋਂ ਵੀ ਨਹੀਂ ਪੀਤੀ ਜੀ ਗਿਆਰਾਂ ਵਾਲੇ। ਅੱਜ ਤਾਂ ਮੈਥੋਂ ਦੁੱਧ ਵੀ ਤੱਤਾ ਨਹੀਂ ਹੋਇਆ, ਜੀ ਨਹੀਂ ਕਰਦਾ ਸੀ ਪੀਣ ਨੂੰ ਮੇਰਾ ਭੋਰਾ ਵੀ। ਅੱਜ ਪੇਟ ਹੀ ਦਰਦ ਹੋਈ ਜਾਂਦਾ, ਮਾੜਾ ਮਾੜਾ ਮਿੰਨਾ ਮਿੰਨਾ ਦਰਦ ਹੋਈ ਜਾਂਦਾ। ਤੇ ਹੁਣ ਖਿਚੜੀ ਖਾਣੀ ਆ, ਫਿਰ ਖਾਣਾ ਤਾਂ ਪਊਗਾ ਉਹ, ਸਾਂ ਤਾਂ ਨਹੀਂ ਡੰਗ ਲੈਣਾ। ਉਹ ਤਾਂ ਮੈਂ ਖੀਰਾ ਖਾ ਲਿਆ ਸੀ ਇੱਕ, ਇੱਕ ਉਹ ਖਾ ਲਿਆ ਸੀ ਚੁਕੰਦਰ ਜਿਹਾ ਚੀਰ ਕੇ, ਕਿਉਂਕਿ ਗੋਲੀਆਂ ਲੈਣੀਆਂ ਸੀ, ਲਿਆਉਣੀ ਆ। ਇੱਕ ਅੱਧਾ ਗੰਢਾ ਪਾ ਲੈਂਦੀ ਆ ਵਿੱਚ, ਚੀਰਦੀ ਆ ਸਮਾਨ, ਫਿਰ ਬਣਾਉਣੀ ਆ। ਲਓ ਜੀ, ਮੈਂ ਚੌਲ ਧਰਤੇ, ਮੈਂ ਕਿਹਾ ਨਾਲੇ ਪਾਪਾ ਖਾ ਲੂਗਾ, ਮੈਂ ਖਾ ਲੂੰਗੀ ਥੋੜੇ ਜਿਹੇ। ਤੇ ਪਾਪੇ ਨੂੰ ਰੋਟੀ ਪੁੱਛਿਆ ਸੀ, ਮੈਂ ਕਿਹਾ ਰੋਟੀ ਖਾ ਲਾ, ਮੈਂ ਲਿਆ ਦਿੰਦੀ ਆ। ਕਹਿੰਦਾ ਨਹੀਂ ਪੁੱਤ, ਮੈਂ ਰੋਟੀ ਨਹੀਂ ਖਾਂਦਾ। ਕਹਿੰਦਾ ਲੋਟ ਨਹੀਂ ਲੋਟ ਨਹੀਂ ਆਉਂਦੀ ਦੁਪਹਿਰੇ। ਪਾਪੇ ਦੇ ਵੀ ਜੀ ਉਹ ਹੈਗਾ, ਹਾਰਟ ਪੇਸ਼ੈਂਟ ਆ ਪਾਪਾ ਮੇਰਾ, ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਰੋਟੀ ਪਾਣੀ ਘੱਟ ਹੀ ਖਾਂਦਾ, ਜ਼ਿਆਦਾ ਨਹੀਂ ਖਾਂਦਾ। ਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਕਿੱਧਰ ਬੱਸਾਂ ਦੇ ਭਕਾਈ ਕਰੂਗਾ, ਮੈਂ ਠੀਕ ਆ, ਮੈਂ ਕਿਹਾ ਨਾ ਆਈ। ਤੇ ਪਰ ਮਾਂ ਪਿਓ ਨੂੰ ਹੁੰਦਾ ਹੀ ਆ ਜੀ, ਜਿੰਨਾ ਚਿਰ ਅੱਖੀਂ ਨਾ ਦੇਖਣ ਹੈ ਨਾ, ਉਹਨਾਂ ਚਿਰ ਸਬਰ ਜਿਹਾ ਨਹੀਂ ਆਉਂਦਾ। ਤੇ ਮੈਂ ਹੁਣ ਬਣ ਜਾਣਗੇ ਜੀ ਦੋ ਸੀਟੀਆਂ ਨਾਲ ਬਸ। ਤੇ ਉਹਨੇ ਮੈਂ ਅੰਦਰ ਜਾ ਕੇ ਬਹਿਨੀ ਆ, ਖੜਿਆ ਨਹੀਂ ਆਉਂਦਾ ਬਿਲਕੁਲ ਵੀ। ਮੈਂ ਜਸ਼ਨ ਨੂੰ ਕਹੀ ਜਾਂਦੀ, ਮੈਂ ਕਿਹਾ ਨਾਨਾ ਤੇਰਾ, ਮੈਂ ਕਿਹਾ ਮੈਨੂੰ ਲੈਣ ਆਇਆ, ਮੈਂ ਜਾ ਵੜਾਂ। ਮੰਮਾ ਨਹੀਂ, ਮੰਮਾ ਨਹੀਂ, ਐਂ ਕਰੀ ਜਾਂਦਾ। ਸੀਟੀ ਜਿਹੀ ਵੱਜ ਜੇ ਕਿ ਨਾ ਫਿਰ ਜਾਨੀ ਆ ਅੰਦਰ ਮਾਰੂਗਾ। ਚਲੋ ਜੀ, ਅੰਦਰ ਚੱਲੀਏ ਕਿਰਾ। ਲਓ ਜੀ, ਦਾਲ ਦੂਲ ਚੀਰ ਕੇ ਨਾ ਮੈਂ ਇਸ ਧਰਤੀ ਕੇ ਰਸੋਈ 'ਚ। ਤੇ ਜਸ਼ਨ ਦੇ ਡੈਡੀ ਮੈਨੂੰ ਕਹਿੰਦੇ ਸਿਰ ਵਾਹ ਲਾ ਮਾੜਾ ਜਿਹਾ। ਮੈਂ ਸਵੇ ਸਿਰ ਕੱਲ੍ਹ ਦਾ ਸਿਰ ਹੁਣ ਵਾਹਿਆ। ਕਹਿੰਦੇ ਵੀ ਡਾਕਟਰ ਨੂੰ ਦਿਖਾਇਆ ਉਹਨੇ ਦੁਬਾਰੇ ਵੀ ਇੰਨੇ ਵੀਕਨੈਸ ਜੀ ਕਾਹਤੋਂ ਆ ਰਹੀ ਹੈ, ਵੀ ਕਿਉਂ ਨਹੀਂ ਉਹ ਹੁੰਦਾ। ਉਹ ਤਾਂ ਸਾਰੇ ਆਖੀ ਜਾਂਦੇ ਆ, ਕਹਿੰਦੇ ਮਹੀਨਾ ਲੱਗ ਜੂਗਾ, ਮੀ ਪੰਦਰਾਂ ਦਿਨ ਮਹੀਨਾ ਤਾਂ ਲੱਗ ਹੀ ਜਾਊਗਾ ਠੀਕ ਹੋਣ 'ਚ। ਕ ਮੇਰੀ ਕਾਹਲ ਨੰਬਰ ਮੈਂ ਠੀਕ ਹੁੰਦੀ ਨਹੀਂ ਲੱਗਦੀ। ਮੈਨੂੰ ਬਸ ਐਂ ਹੋਇਆ ਪਿਆ ਵੀ ਸਾਰੇ ਵਧੀਆ ਹੱਸ ਖੇਡ ਕੇ ਬਲੌਗ ਪਾਉਂਦੇ ਆ। ਮੈਂ ਆਪਦੇ ਪਿਛਲੇ ਬਲੌਗ ਵੀ ਦੇਖ ਰਹੀ ਸੀ ਵੀ ਕਿੰਨਾ ਮੈਂ ਵਧੀਆ ਭੱਜ ਭੱਜ ਕੰਮ ਕਰਦੀ ਸੀ, ਵੀ ਵਧੀਆ ਹੱਸ ਕੇ ਬਲੌਗ ਪਾਉਂਦੀ ਸੀ। ਪਤਾ ਨਹੀਂ ਮੈਂ ਕਦੋਂ ਠੀਕ ਹੋਊਂ, ਕਦੋਂ ਪਹਿਲਾਂ ਵਾਂਗੂ ਬਲੌਗ ਪਾਉਣ ਲੱਗੂ।
ਤੇ ਪਤਾ ਨਹੀਂ ਕਿੱਤੇ ਸਹੀ ਹੋਊਗੀ, ਇੰਨਾ ਮਾੜਾ ਉਹ ਹੁੰਦਾ ਨਾ। ਅੱਜ ਪਾਪਾ ਪਾਪਾ ਕਹਿੰਦਾ ਮੈਨੂੰ, ਕਹਿੰਦਾ ਆਪੇ ਉਹ ਕਰ ਤੂੰ ਕਿਹੜਾ ਦਵਾਈ ਲਈ ਜਾਂਦੀ ਆ, ਕਹਿੰਦਾ ਲੈ ਤੇ ਦੇਖ ਆਦਾ ਚਾਰ ਪੰਜ ਦਿਨ ਦਵਾਈ ਲੈ ਕੇ, ਤੇ ਜੇ ਕਹਿੰਦਾ ਫਰਕ ਨਾ ਪਿਆ ਫਿਰ ਮੈਨੂੰ ਦੱਸੀ ਆਦਾ, ਫਿਰ ਮੈਂ ਸਰਸਿਓਂ ਕਹਿੰਦਾ ਤੇਰੇ ਖੂਨ ਚੜਵਾ ਕੇ ਲਿਆਵਾਂਗੇ, ਦੋ ਬੋਤਲਾਂ ਚੜਵਾ ਲਿਆਵਾਂਗੇ ਆਦਾ ਖੂਨ ਦੀਆਂ, ਫਿਰ ਸਹੀ ਹੋ ਜਾਏਗੀ। ਕਿੰਨਾ ਫਿਕਰ ਹੁੰਦਾ ਮਾਂ ਪਿਓ ਨੂੰ। ਤੇ ਕਹਿੰਦਾ ਕੋਈ ਮੈਂ ਪਾਪੇ ਦੇ ਜਦੋਂ ਪਾਪੇ ਨੂੰ ਅਟੈਕ ਦੀ ਸ਼ਿਕਾਇਤ ਹੋਈ ਸੀ, ਉਦੋਂ ਪਾਪੇ ਨੂੰ ਵੀਕਨੈਸ ਆ ਗਈ ਸੀ, ਉਦੋਂ ਪਾਪੇ ਨੂੰ ਉਲਟੀਆਂ ਲੱਗ ਗਈਆਂ ਸੀ ਖੂਨ ਦੀਆਂ। ਪਾਪੇ ਦੇ ਚਾਰ ਬੋਤਲਾਂ ਚੜਾਈਆਂ ਸੀ, ਪਾਪਾ ਤਾਂ ਆਖਦਾ ਸੀ, ਕਹਿੰਦਾ ਤੇਰੇ ਵੀ ਚੜਵਾ ਲਿਆਵਾਂਗੇ। ਤੇ ਕਹਿੰਦਾ ਕਿ ਚਾਰ ਪੰਜ ਦਿਨਾਂ ਦੀ ਦਵਾਈ ਹੈ, ਕਹਿੰਦਾ ਕਿਹੜਾ ਖਾ ਲਾ, ਤੇ ਫੇਰ ਆਦਾ ਜੇ ਨਾ ਵਧਿਆ ਮੈਨੂੰ ਦੱਸੀ, ਕਹਿੰਦਾ ਫਿਰ ਆਪਾਂ ਸਰਸੇ ਉੱਥੇ ਖੂਨ ਚੜਵਾ ਲਿਆਵਾਂਗੇ। ਕਿੰਨਾ ਫਿਕਰ ਕਰਦੇ ਆ ਜੀ ਮਾਂ ਪਿਓ ਹੈ ਨਾ। ਮਾਂ ਪਿਓ ਆਦੇ ਮਾਂ ਪਿਓ ਹੀ ਹੁੰਦੇ ਆ, ਮਾਂ ਪਿਓ ਜਿੰਨਾ ਫਿਕਰ ਕੋਈ ਨਹੀਂ ਕਰਦਾ ਜੀ ਜਿੰਨਾ ਗਾ ਹੈ ਨਾ। ਪਰ ਆਏਂ ਆ ਜੀ, ਜਸ਼ਨ ਦੇ ਡੈਡੀ ਵੀ ਵਿਚਾਰੇ ਭੱਜੇ ਫਿਰਦੇ ਆ ਉੱਦਣ ਦੇ। ਹੁਣ ਮੈਨੂੰ ਫੇਰ ਆਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਹਿੰਦੇ ਦੁਬਾਰੇ ਦਿਖਾਏ ਆਉਣਾ। ਹੁਣ ਵਿਚਾਰੇ ਉੱਦਣ ਦੇ ਉੱਦਣ ਦੀ ਲਈ ਫਿਰਦੇ ਆ ਮੈਨੂੰ। ਪਹਿਲਾਂ ਦੋ ਤਿੰਨ ਦਿਨ ਉੱਧਰ ਜਾਂਦੇ ਰਹੇ, ਫਿਰ ਵੀ ਹਸਪਤਾਲ, ਫਿਰ ਥੌਲੇ ਪਵਾਉਂਦੇ ਰਹੇ, ਤੇ ਅੱਜ ਫੇਰ ਆਦੇ ਕਹਿੰਦੇ ਦੁਬਾਰੇ ਦਿਖਾਏ ਆਉਣੇ ਆ। ਨਾਲੇ ਦਵਾਈ ਜੀ ਇੱਕ ਦਿਨ ਇੱਕ ਡੰਗ ਦੀ ਰਹਿ ਗਈ, ਜਿਵੇਂ ਹੁਣ ਲੈ ਲੂੰਗੀ, ਹੁਣ ਸਵੇਰੇ ਲੈ ਲੂੰਗੀ। ਫਿਰ ਕਹਿੰਦੇ ਚੱਲ ਅੱਜ ਹੀ ਦਿਖਾਏ ਆਉਣੇ, ਕਈ ਵਾਰੀ ਕੱਲ੍ਹ ਨੂੰ ਕੋਈ ਹੋਰ ਕੰਮ ਹੋ ਜਾਂਦਾ। ਤੇ ਦਾਲ ਦੂਲ ਤਾਂ ਮੈਂ ਚੀਰਤੀ, ਜੇ ਤਾਂ ਧਰ ਲਈ ਮੰਮੀ ਨੇ ਤਾਂ ਠੀਕ ਆ, ਨਾ ਧਰੀ ਤਾਂ ਫਿਰ ਆ ਕੇ ਧਰ ਦੂੰਗੀ। ਤੇ ਅੱਜ ਮੈਂ ਆਖਣ ਲੱਗ ਗਿਆ ਪਾਪਾ ਜਸ਼ਨ ਨੂੰ, ਕਹਿੰਦਾ ਤੇਰੀ ਮੰਮੀ ਨੂੰ ਲੈ ਜਾਨਾ ਦਾ ਮੈਂ ਚਾਰ ਦਿਨ ਮੈਂ ਉੱਥੇ ਲਾ ਆਊਗੀ। ਨਹੀਂ ਮੰਮੀ ਹੁਣ ਨਹੀਂ ਜਾ, ਹੁਣ ਨਹੀਂ, ਫਿਰ ਮੈਂ ਵੀ ਜਾਊਂਗਾ ਉਹਦਾ ਨਾਲ, ਮੈਨੂੰ ਵੀ ਲੈ ਕੇ ਜਾਓ। ਮੈਂ ਕਿਹਾ ਤੇਰਾ ਸਕੂਲ ਲੱਗਦਾ, ਫਿਰ ਆਦਾ ਜਦੋਂ ਛੁੱਟੀਆਂ ਹੋ ਗਈਆਂ ਫਿਰ ਉਦੋਂ ਜਾਵਾਂਗੇ, ਆਦਾ ਹੁਣ ਨਹੀਂ ਜਾਣਾ। ਚਲੋ ਜੀ ਜਾਂਦੇ ਹਾਂ ਕਿਰਾਂ ਦਿਖਾ ਕੇ ਆਉਣੇ ਦੁਬਾਰੇ। ਤੇ ਦਵਾਈ ਲੈ ਕੇ ਆ ਗਏ। ਤੇ ਆ ਮੰਮੀ ਨੇ ਬੱਠਲ ਮੰਗਾਇਆ ਸੀ ਛੋਟਾ, ਮੰਮੀ ਕਹਿੰਦੀ ਕੂੜਾ ਸੁੱਟਣਾ ਕੱਲੀ ਨੂੰ ਔਖਾ ਹੋ ਜਾਂਦਾ ਵੱਡੇ ਬੱਠਲ 'ਚ, ਲਾਲਚ ਲਾਲਚ ਕਰ ਲੈਂਦੇ ਆਦੀ ਆਪਾਂ। ਤੇ ਛੋਟਾ ਜਿਹਾ ਬੱਠਲ ਲਿਆਂਦਾ, ਤਿੰਨ ਸੌ ਦਾ ਲਾ ਲਿਆ ਜੀ। ਤੇ ਇੱਕ ਅਸੀਂ ਤਾਂ ਮੈਂ ਤਾਂ ਦਾਖਾਂ ਹੀ ਲਈਆਂ ਸੀਗੀਆਂ ਵੀ ਦਾਖਾਂ ਭਿਉਂਦਿਆ ਕਰੂੰਗੀ। ਤੇ ਉਹ ਦੁਕਾਨ ਵਾਲਾ ਕਹਿੰਦਾ ਵੀ ਜੇ ਖੂਨ ਵਧਾਉਣਾ ਆਹ ਖਾਓ ਕਹਿੰਦਾ ਤੁਸੀਂ, ਪਤਾ ਨਹੀਂ ਜੀ ਲੈਡ ਪਤਾ ਨਹੀਂ ਕੀ ਹੈ, ਕਾਹਦਾ ਮੁਰੱਬਾ ਹੈ ਇਹ, ਖਰੌਂਡਾ ਚੇਰੀ। ਤੇ ਇਹ ਦੇਤਾ ਜੀ, ਇਹ ਖਾ ਲਿਆ ਕਰੋ ਇਹਦੇ ਇਹਦੇ ਨਾਲ ਬਾਜੂ। ਉਧਰੋਂ ਜਸ਼ਨ, ਇੱਕ ਜਸ਼ਨ ਦਾ ਟਿਫਨ ਲਿਆ ਤਾ। ਕਿਵੇਂ ਆ ਪੁੱਤ? ਹੂੰ ਹੁਣ ਲੈ ਜਾ ਕਰਾਂਗੇ ਸਲਾਦ। ਹੂੰ ਇੱਕ ਤਾਂ ਇਹਦੀ ਆਹ ਡੱਬੀ ਆਈ ਹੈ, ਇਹ 'ਚ ਤਾਂ ਸਲਾਦ ਸਲੂਦ ਲੈ ਜਾ ਕਰੂਗਾ ਰਬੜ ਵਾਲੀ 'ਚ ਤਾਂ। ਦੇਖ ਲੈ ਖੋਲ ਕੇ ਹੋਏ।
ਤੇ ਰਮਣੇ ਕਿਆਂ ਨੂੰ ਚਾਰ ਸੌ ਦਾ ਟਿਫਨ ਲਾਇਆ, ਇਹ ਜਸ਼ਨ ਤਾਂ ਸਹੀ ਆ ਗਿਆ ਤਿੰਨ ਸੌ ਦਾ। ਹੂੰ ਪ੍ਰੀਤ ਕੋਲੇ ਨਹੀਂ ਜਿਹੜਾ, ਮੈਨੂੰ ਲੱਗਦਾ ਉਹ 'ਚ ਇੱਕ ਡੱਬੀ ਵੱਧ ਹੈ ਨਾ।
ਕਿਹੜਾ ਨਾ? ਹੂੰ।
ਠੀਕ ਹੈ, ਸੋਹਣਾ
ਹੂੰ। ਮੁਰੱਬਾ ਖਾ ਕੇ ਦੇਖ।
ਖਾ ਲਾ ਲੈ, ਦੇਖ ਲਾ, ਖੋ ਫਰਕ ਲੱਗਦਾ ਮੈਨੂੰ ਲੱਗਦਾ ਥੋੜਾ ਜਿਹਾ ਵੱਡਾ ਉਹ। ਠੀਕ ਆ। ਲਓ ਜੀ, ਟਿਫਨ ਪਸੰਦ ਆ ਗਿਆ, ਵਧੀਆ।
ਵਧੀਆ।
ਤੇ ਮੈਂ ਜਾਣਾ ਸੀ ਪਾਪੇ ਨਾਲ ਅੱਜ। ਹੂੰ
ਮੈਂ ਵੀ ਆਊਂਗਾ।
ਮੈਨੂੰ ਜਾ ਵੜਨ ਦਿੰਦਾ ਕਿ ਅੱਜ ਮੈਂ ਰੈਸਟ ਕਰੇ ਆਉਂਦੀ।
ਮੈਂ ਵੀ ਆਊਂਗਾ।
ਇਹਦਾ ਜਵਾਕ ਦੀ ਆ ਹਨਾ, ਪਰਸੋਂ ਟੀ ਪਰਸੋਂ ਦੀ ਉੱਧੜੀ ਪਈ ਆ ਵਿਚਾਰੀ ਦੀ ਟੀ ਸ਼ਰਟ, ਤੇ ਬਸ ਮੈਂ ਉਹ ਹੋਈ ਪਈ ਆ। ਤੇ ਨਵੀਂ ਆਊਂ ਤਾਂ ਤੇ ਪਤਾ ਨਹੀਂ ਤੋਪੇ ਕੱਢ, ਪਤਾ ਨਹੀਂ ਤੇ ਚੌੜ ਚੂੜ ਕਰੀ ਆ ਇਹਨਾਂ ਨੇ, ਤੇ ਪਤਾ ਨਹੀਂ ਤੋਪੇ ਥੋੜ੍ਹੇ ਜਿਹੇ ਮੋਟੇ ਲਾਉਂਦੇ ਆ, ਤੇ ਉੱਧੜੀ ਪਈ ਆ ਵਿਚਾਰੇ ਦੀ। ਕੱਲ੍ਹ ਨੂੰ ਲੋਟ ਲੱਗਿਆ ਤਾਂ ਕੱਲ੍ਹ ਨੂੰ ਉਹ ਕਰੂੰਗੀ, ਤੋਪਾ ਲਾ ਕੇ ਦੇਵਾਂਗੀ। ਪਰਸੋਂ ਦੀ ਉੱਧੜੀ ਆ, ਮੈਨੂੰ ਪਰਸੋਂ ਕਿਹਾ ਸੀ ਇਹਨੇ, ਮੰਮੀ ਮੇਰੀ ਟੀ ਸ਼ਰਟ ਉੱਧੜ ਗਈ। ਤੇ ਬਸ ਇਹ ਸਬਜ਼ੀ ਮੰਮੀ ਨੇ ਬਣਾ ਲਈ, ਇਹ 'ਚ ਦੁੱਧ ਪਾਉਣਾ, ਹੁਣ ਧਾਰਾਂ ਕੱਢੀ ਜਾਂਦੇ ਆ। ਤੇ ਦੁੱਧ ਬਾਅਦ ਆਹ ਸਾਂਭਦੀ ਆ ਮੈਂ, ਤੱਤਾ ਧਰਤਾ, ਬਸ ਹੋਇਆ ਪਿਆ ਲਗਭਗ। ਤੇ ਮੌਸਮ ਇੰਨਾ ਜ਼ਿਆਦਾ ਹਨੇਰੀ ਵਾਲਾ ਹੋਇਆ ਪਿਆ, ਪੁੱਛੋ ਹੀ ਨਾ, ਬੁਰਾ ਹਾਲ ਹੋਇਆ ਪਿਆ। ਤੇ ਜਸ਼ਨ ਦੇ ਡੈਡੀ ਇੱਕ ਤਾਂ ਮੈਨੂੰ ਉਹ ਚੇਰੀ ਜੀ ਆ, ਉਹ ਚੇਰੀ ਜੀ ਵਾਂਗੂ ਆ ਕੁਛ, ਉਹਦਾ ਮੁਰੱਬਾ ਦਵਾ ਲਿਆ, ਤੇ ਇੱਕ ਮੈਨੂੰ ਦਾਖਾ ਦਵਾ ਲਿਆ। ਤੇ ਹਜੇ ਆਦੇ ਸੀ ਕਹਿੰਦੇ ਵੀ ਵੀ ਜੂਸ ਵੀ ਲਿਆ ਦੂੰਗਾ, ਕਹਿੰਦਾ ਕਿ ਇਹ ਖਾ ਲਾ, ਫਿਰ ਜੂਸ ਲਿਆ ਦਿਆ ਕਰੂੰ ਕਦੇ ਅਨਾਰ ਦਾ ਜਾਂ ਉਸਦਾ, ਇਹਨਾਂ ਨਾਲ ਕਹਿੰਦਾ ਖੂਨ ਸੈੱਟ ਹੋ ਜਾਊਗਾ ਤੇਰਾ, ਪੂਰਾ ਹੋ ਜਾਊਗਾ ਖੂਨ। ਤੇ ਕਦੇ ਅਨਾਰ ਦਾ ਲਿਆ ਤਾ ਉਹਦਾ, ਕਦੇ ਜੂਸ ਦੂਸਰਾ ਚੁਕੰਦਰ ਜੀ ਦਾ ਉਹਦਾ ਲਿਆ ਤਾ। ਕਹਿੰਦਾ ਕੋਈ ਨਹੀਂ ਮੈਂ ਲਿਆ ਦਿਆ ਕਰੂੰਗਾ ਤੈਨੂੰ ਘਰੇ ਬਣਵਾ ਕੇ। ਤੇ ਚਲੋ ਜੀ, ਇੱਕ ਤਾਂ ਬਿਮਾਰ ਹੋ ਗਏ, ਇੱਕ ਹੋਰ ਹੀ ਐਂ ਜਿਹਾ ਹੁੰਦਾ ਵੀ ਹਾਏ ਇੰਨੇ ਵੀ ਬੇਫਾਲਤੂ ਪੈਸੇ ਲੱਗ ਗਏ। ਇੱਕ ਐਂ ਸਰੀਰ ਜਮਾਂ ਐਂ ਤੰਤ ਨਿਕਲ ਗਿਆ ਜਮਾਂ, ਬਸ ਨਿਹਾਤ ਹੀ ਹੋਇਆ ਪਿਆ, ਬਸ ਇੱਕ ਬਸ ਤੁਰੇ ਫਿਰਦੇ ਆ, ਲੱਤਾਂ ਘੜੀਸਣ ਵਾਲਾ ਕੰਮ ਹੈ ਬਸ ਜੀ। ਮੈਂ ਦੁੱਧ ਹੋ ਗਿਆ, ਦੁੱਧ ਕੱਢਦਾ ਤੇ ਜਿਹੜਾ ਦੂਸਰਾ ਉਹ 'ਚ ਮਿੱਠਾ ਪਾ ਦਾਂ। ਤੇ ਮੌਸਮ ਇੰਨਾ ਜ਼ਿਆਦਾ ਖਰਾਬ ਆ ਨਾ, ਸੂਰਜ ਦੇਵਤਾ ਧੁੰਦਲੇ ਧੁੰਦਲੇ ਆ, ਪਤਾ ਨਹੀਂ ਦਿਖ ਰਹੇ ਆ ਕਿ ਨਹੀਂ ਵੀਡੀਓ ਦੇ ਵਿੱਚ, ਤੇ ਹੋਰ ਹੀ ਆ ਧੁੰਦਲੇ ਜੇ। ਤੇ ਚਲੋ ਜੀ, ਤੇ ਬਸ ਮੈਂ ਮਾੜੀ ਮੋਟੀ ਜੀ ਮੈਂ ਇੱਥੋਂ ਸੋਚ ਤੀਕਰ ਵੀ ਮੈਂ ਵੀ ਵੀਡੀਓ ਪਹੁੰਚਦੀ ਕਰ ਦਿਆ ਕਰੂੰਗੀ। ਤੇ ਮੈਨੂੰ ਵੀ ਐਂ ਹੋ ਰਿਹਾ ਵੀ ਮੈਂ ਜੇ ਵਧੀਆ ਠੀਕ ਹੋ ਜਾਂ, ਵਧੀਆ ਵੀ ਆ, ਜਿਵੇਂ ਪਹਿਲਾਂ ਹੱਸ ਖੇਡ ਕੇ ਕੰਮ ਕਰਦੀ ਸੀ, ਭੱਜੀ ਫਿਰਦੀ ਸੀ, ਵਧੀਆ ਸੋਹਣਾ ਹੱਸ ਖੇਡ ਕੇ ਬਲੌਗ ਬਣਾਉਂਦੇ ਸੀ, ਉਵੇਂ ਪਤਾ ਨਹੀਂ ਮੈਂ ਕਿੱਦੇ ਸੈੱਟ ਹੋਊਂਗੀ, ਕਿੱਦੇ ਬਲੌਗ ਬਣਾਉਣ ਲੱਗੂੰਗੀ ਉਵੇਂ। ਤੇ ਬਾਕੀ ਜੀ ਹੁਣ ਜਿੰਨਾ ਕੁ ਮੈਥੋਂ ਹੋ ਸਕਦਾ ਤੇ ਇੰਨਾ ਕੁ ਬਲੌਗ ਦੇਖਿਓ ਸਾਰੇ ਜਣੇ ਹੈ ਨਾ। ਤੇ ਕੱਲ੍ਹ ਮੇਰੇ ਭੈਣ ਨੇ ਨਹੁੰ ਪਾਲਸ ਲਾਤੀ, ਉਹਨਾਂ ਦੇ ਘਰੇ ਗਏ ਸੀ ਥੌਲਾ ਉਹ ਕਰਾਉਣ ਜਦੋਂ, ਤੇ ਉਹ ਹੈ ਨਹੀਂ ਸੀ, ਤੇ ਕਹਿੰਦੀ ਆਹ ਲਾ ਲਾ ਕਾਲੀ, ਸਾਰੇ ਲਾਉਂਦੀ ਸੀਗੀ, ਗੁੱਠੇ ਤੇ ਲਾਤੀ ਵਾਹ। ਮੈਂ ਕਿਹਾ ਮੈਂ ਨਹੀਂ ਲਾਉਂਦੀ, ਮੈਂ ਸਾਰੀਆਂ ਉਂਗਲਾਂ ਦੇ ਤਾਂ ਹੋਰ ਹੀ ਆ, ਮੈਂ ਕਿਹਾ ਚੜੇਲਾ ਵਰਗੀ। ਭੈਣ ਨੂੰ ਬਾਹਲਾ ਸ਼ੌਂਕ ਹੈ ਇਹ ਜਿਹਾ, ਜਿਵੇਂ ਕਾਲੀ ਹੋ ਗਈ, ਜ਼ਹਿਰ ਮੋਰਾ ਰੰਗ, ਖੱਟਾ ਖੁੱਟਾ, ਇਹ ਜਿਹਾ ਬਾਹਲਾ ਲਾਉਂਦੀ ਆ ਉਹ। ਮੈਂ ਬਹੁਤ ਘੱਟ ਉਹ ਲਾਵਾਂ, ਜੇ ਫਿੱਕੀ ਫਿੱਕੀ ਤਾਂ ਭਲਾ ਲਾ ਲਾ, ਨਹੀਂ ਨਹੀਂ। ਤੇ ਬਾਕੀ ਜੀ ਪਲੀਜ਼ ਸਾਰੇ ਜਣੇ ਹਨਾ, ਸਾਰੇ ਜਣੀਆਂ ਮੇਰੇ ਭੈਣ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਆ, ਬਹੁਤ ਵਧੀਆ ਹਾਲ ਜਦੋਂ ਹਾਲ ਚਾਲ ਪੁੱਛਦੇ ਹੋ ਹਨਾ, ਆਪਦੇ ਆਪ ਨੂੰ ਪੁੱਛਦੇ ਹੋ, ਬਹੁਤ ਵਧੀਆ ਲੱਗਦਾ। ਤੇ ਐਵੇਂ ਹੀ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ, ਕਿਉਂਕਿ ਮੈਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੀ ਹਾਂ ਵੀ ਮੈਂ ਠੀਕ ਹੋਵਾਂ ਤਾਂ ਤੁਹਾਡੇ ਤੱਕ ਆਪਣੇ ਪਹਿਲਾਂ ਵਰਗੇ ਬਲੌਗ ਆ ਸਕਣ ਹਨਾ। ਤੇ ਕਿਉਂਕਿ ਅੱਜ ਕੱਲ੍ਹ ਜੀ ਆਦੇ ਹੁੰਦੇ ਰੋਣਾ ਧੋਣਾ ਜਿਹੜਾ ਹੁੰਦਾ ਉਹ ਕੋਈ ਨਹੀਂ ਦੇਖਦਾ ਹੁੰਦਾ, ਅਗਲਾ ਵੀ ਵਧੀਆ ਜਿਹਦਾ ਉਹ ਬਲੌਗ ਦੇਖਦਾ ਜਿਹਦੇ 'ਚ ਅਗਲੇ ਦਾ ਦੇਖਣ ਦਾ ਮਨ ਕਰੇ, ਜੀਅ ਲੱਗੇ ਹਨਾ, ਬਲੌਗ ਦੇ ਵੀ ਉਹ ਦੇਖਦਾ ਜਿਹਦੇ ਬਲੌਗ ਦੇ ਵਿੱਚ ਜੀਅ ਲੱਗੇ ਵੀ ਹਾਂ ਦੇਖੀਏ, ਵੀ ਕੁਛ ਇੰਟਰਸਟਿੰਗ ਜਿਹਾ ਹੁੰਦਾ ਹਨਾ, ਉਹ ਵਧੀਆ ਹੁੰਦਾ ਆ। ਤੇ ਚਲੋ ਜੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਠੀਕ ਹੋਈਏ, ਤੁਹਾਡੇ ਤੱਕ ਸੋਹਣੇ ਸੋਹਣੇ ਬਲੌਗ ਮੈਂ ਪਹਿਲਾਂ ਵਾਂਗੂ ਲਿਆਉਣ ਦੀ ਕੋਸ਼ਿਸ਼ ਕਰੂੰਗੀ। ਪਰ ਆਦੇ ਹੁੰਦੇ ਸਾਥ ਨਾ ਛੱਡਿਓ ਜੀ, ਆਪਦਾ ਸਪੋਰਟ ਸਾਥ ਉਵੇਂ ਹੀ ਬਣਾਈ ਰੱਖਿਓ ਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਹਾਂ ਵੀ ਮੈਂ ਠੀਕ ਹੋ ਜਾ। ਚਲੋ ਜੀ ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਬਾਕੀ ਸਾਰੇ ਜਣੇ ਅਰਦਾਸ ਕਰਿਓ ਕਿ ਮੈਂ ਠੀਕ ਹੋ ਜਾਂ, ਤੇ ਵਾਹਿਗੁਰੂ ਜੀ ਤੇ ਭਰੋਸਾ ਜੀ ਮੈਨੂੰ। ਤੇ ਹੋਰ ਭਾਵੇਂ ਦੀ ਕੋਈ ਕੰਮ ਮੈਥੋਂ ਨਾ ਹੋਵੇ ਨਾ ਹੋਵੇ, ਮੈਂ ਵਡਿਆਈ ਨਹੀਂ ਕਰਦੀ, ਪਰ ਮੈਂ ਵਾਹਿਗੁਰੂ ਦਾ ਨਾਂ ਸਵੇਰੇ ਨਹਾ ਕੇ ਮੈਂ ਪੰਜ ਵਜੇ ਮੈਂ ਪਾਠ ਜ਼ਰੂਰ ਕਰਦੀ ਹਾਂ, ਭਲਾਂ ਦੀ ਔਖੀ ਹੋ ਕੇ ਕਰਾਂ ਸੌਖੀ ਹੋ ਕੇ ਕਰਾਂ, ਕਿ ਵੀ ਮੈਂ ਜਲਦੀ ਤੋਂ ਜਲਦੀ ਮੈਂ ਠੀਕ ਹੋ ਜਾਂ ਜੀ। ਮੈਂ ਮੈਨੂੰ ਬਹੁਤ ਪੈਣਾ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ, ਬਾਕੀ ਪੈਣਾ ਵੀ ਹੈ ਨਾ ਵੀ ਔਖਾ ਹੀ ਹੈ ਜੀ, ਕੀ ਹੁਣ ਦੱਸੀਏ ਹੈ ਨਾ। ਵੀ ਉਸ ਮੈਨੂੰ ਆਏਂ ਆ ਵੀ ਮੈਂ ਸਹੀ ਹੋ ਜਾਂ ਪਹਿਲਾਂ ਵਾਂਗੂ, ਵਧੀਆ ਮੇਰੇ ਸਰੀਰ ਦੇ ਵਿੱਚ ਜਾਨ ਪੈ ਜੇ। ਹੁਣ ਮੇਰਾ ਸਰੀਰ ਐਂ ਜਮਾਂ ਦੇਹ ਐਂ ਲੱਗਦਾ ਵੀ ਖਰਾਬ ਹੋ ਗਈ, ਜਮਾਂ ਜਾਨ ਹੈ ਨਹੀਂ ਗੀ ਵਿੱਚ। ਤੇ ਬਸ ਸਾਰੇ ਜਣੇ ਅਰਦਾਸ ਕਰਿਓ ਕਿ ਮੈਂ ਜਲਦੀ ਤੋਂ ਜਲਦੀ ਠੀਕ ਹੋ ਜਾਂ। ਤੇ ਚਲੋ ਜੀ ਇਸ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਤੇ ਬਸ ਹੌਲੀ ਹੌਲੀ ਕੋਸ਼ਿਸ਼ ਕਰੂੰਗੀ ਮੈਂ ਵੀ ਆਪਦੇ ਸੋਹਣੇ ਸੋਹਣੇ ਬਲੌਗ ਆਪਾਂ ਲੈ ਕੇ ਆਈਏ, ਤਾਂ ਪਲੀਜ਼ ਸਾਰੇ ਜਣੇ ਸਪੋਰਟ ਉਵੇਂ ਬਣਾਈ ਰੱਖਿਓ। ਬਾਕੀ ਪਹਿਲੀ ਵਾਰ ਆਉਂਦੇ ਜਿਹੜੇ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।